ਅੰਮ੍ਰਿਤ ਵੇਲੇ ਉੱਠੋ ਤੇ ਨਾਮ ਜਪੋ। ਨਾਮ ਕੀ ਹੈ? ਰੱਬ ਦਾ ਸ਼ੁਕਰੀਆ ਕਰਨਾ ਕਿ ਤੂੰ ਸਾਨੂੰ ਬਿਸਤਰ ਦਿੱਤਾ, ਮੰਜਾ ਦਿੱਤਾ, ਖਾਣ ਪੀਣ ਨੂੰ ਦਿੱਤਾ, ਤੈਨੂੰ ਸਾਡਾ ਫਿਕਰ ਹੈ। ਗੁਰੂ ਮਹਾਰਾਜ ਜੀ ਫਰਮਾਉਂਦੇ ਹਨ, ਸਾਸ ਸਾਸ ਸਿਮਰੋ ਗੋਬਿੰਦ। ਰੱਬ ਸਾਡੇ ਇੱਕ ਇੱਕ ਸਵਾਸ ਦੀ ਸੰਭਾਲਣਾ ਕਰਦਾ ਹੈ। ਇਸੇ ਕਰਕੇ ਖਿਆਲ ਰੱਖੋ ਕਿ ਚੌਵੀ ਘੰਟਿਆਂ ਦਾ ਮੈਡੀਟੇਸ਼ਨ ਕਰਨਾ ਹੈ। ਜਦੋਂ ਗੂਰੁ ਗੋਬਿੰਦ ਸਿੰਘ ਜੀ ਦਾ ਖਾਣਾ ਆਉਂਦਾ ਸੀ, ਉਹ ਬੋਲਦੇ ਸੀ ਤਵੈ ਪ੍ਰਸਾਦ। ਕੱਪੜਾ ਪਾਇਆ, ਤਵੈ ਪ੍ਰਸਾਦ। ਘੋੜਾ ਚੜ੍ਹਨ ਲੱਗਿਆ ਵੀ ਤਵੈ ਪ੍ਰਸਾਦ। ਹਰ ਵੇਲੇ ਤਵੈ ਪ੍ਰਸਾਦ ਦਾ ਮਤਲਬ ਤੇਰੀ ਕਿਰਪਾ। ਮੈਂ ਇਸ ਖਾਣੇ ਦੇ ਲਾਇਕ ਨਹੀਂ ਹਾਂ, ਤੇਰੀ ਕਿਰਪਾ ਹੈ। ਮੈਂ ਇਸ ਘੋੜੇ ਦੇ ਕਾਬਲ ਨਹੀਂ ਹਾਂ, ਪਰ ਤੇਰੀ ਕਿਰਪਾ ਹੈ। ਮੈਂ ਇਸ ਘੋੜੇ ਦੇ ਲਾਇਕ ਹਾਂ, ਮੈਂ ਇਹਨਾਂ ਕੱਪੜਿਆਂ ਦੇ ਵੀ ਲਾਇਕ ਨਹੀਂ ਹਾਂ ਜੋ ਮੈਨੂੰ ਮਿਲੇ ਹਨ, ਪਰ ਇਹ ਸਭ ਤੇਰੀ ਕਿਰਪਾ ਹੈ। ਦਸਮ ਪਿਤਾ ਜੀ ਹਰ ਚੀਜ਼ ਜੋ ਵੀ ਹੱਥ ਵਿੱਚ ਫੜਦੇ ਸਨ, ਤਵੈ ਪ੍ਰਸਾਦ ਹੀ ਬੋਲਦੇ ਸਨ। ਕਿੰਨੀ ਵੱਡੀ ਮੈਡੀਟੇਸ਼ਨ ਹੈ। ਜਦੋਂ ਵੀ ਜਦੋਂ ਇਨਸਾਨ ਇਸ਼ਨਾਨ ਕਰੋ, ਕੱਪੜੇ ਪਾਓ, ਖਾਣਾ ਖਾਵੋ, ਅੰਦਰੋਂ ਹੀ ਤਵੈ ਪ੍ਰਸਾਦ ਕਹੋ, ਅਸੀਂ ਇਸ ਦੇ ਲਾਇਕ ਨਹੀਂ ਹਾਂ ਜੋ ਤੁਸੀਂ ਸਾਨੂੰ ਦਿੱਤਾ ਹੈ, ਇਹ ਸਭ ਤੇਰੀ ਕਿਰਪਾ ਹੈ। ਮਹਾਰਾਜ ਨੇ ਸਾਨੂੰ ਬੜੀ ਵੱਡੀ ਟ੍ਰੇਨ ਦਿੱਤੀ ਹੈ। ਆਪਣੇ ਤੇ ਘਟਾ ਕੇ ਅਮਲ ਕਰਕੇ ਇਸ ਕਲਯੁੱਗ ਵਿੱਚ ਫਲ ਵੀ ਛੇਤੀ ਮਿਲ।